ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ। ਠੀਕ ਆ, ਬਾਈ ਕੋਲ ਇੱਕ ਮੱਝ ਤੇ ਇੱਕ ਗਾਂ ਵਿਕਾਊ ਆ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਈ ਜੀ ਵੀਡੀਓ ਬਣਾਉਣਾ ਸਾਡਾ ਕੰਮ ਆ, ਠੀਕ ਹੈ ਜੀ। ਤਸੱਲੀ ਕਰਨੀ ਬਾਈ ਜੀ ਤੁਹਾਡਾ ਕੰਮ ਆ ਆਪਦਾ, ਠੀਕ ਹੈ ਨਾ। ਤੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ। ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ, ਸਾਡਾ ਕੰਮ ਵੀਡੀਓ ਬਣਾਉਣਾ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਜੀ।
ਪਿੰਡ, ਜ਼ਿਲ੍ਹਾ, ਨੰਬਰ ਭਰਾ ਆਪਣਾ।
ਸਹਿਣਾ ਜੀ, ਬਰਨਾਲਾ ਜੀ। ਅਠਾਨਵੇਂ ਸੱਤ ਸੌ ਚੁਹੱਤਰ ਜੀ ਤਿਹੱਤਰ ਤਿੰਨ ਛਿਹੱਤਰ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਪਹਿਲੀ ਦੀ।
ਇਹ ਮੱਝ ਜੀ ਆਪਣੀ ਹਫ਼ਤੇ ਕੁ ਦੀ ਸੂਈ ਵੀ ਹੈਗੀ, ਦੁੱਧ ਦੇ ਥੱਲੇ ਪੰਜ ਕਿੱਲੋ ਜੀ।
ਹਾਂਜੀ, ਠੀਕ ਹੈ ਜੀ।
ਤੇ ਇੱਕ ਮਗਰਲੇ ਥਣ ਚ ਥੋੜੀਆਂ ਜਿਹੀਆਂ ਧਾਰਾਂ ਘੱਟ ਆ ਗਈਆਂ, ਬਾਹਲੀਆਂ ਨਹੀਂ ਹੈਗੀਆਂ ਵੀ ਥੋੜੀਆਂ ਜਿਹੀਆਂ ਘੱਟ ਆ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਆਪਣਾ ਵਪਾਰ ਦਾ ਕੰਮ ਹੈ ਬਾਈ?
ਹਾਂਜੀ, ਵਪਾਰ ਦਾ ਕੰਮ।
ਤੋਰ ਕੇ ਦਿਖਾ ਦਿਓ ਜੀ। ਲੋ ਭਰਾ, ਬਾਈ ਨੇ ਪਹਿਲਾਂ ਹੀ ਦੱਸਤਾ ਆਪਾਂ ਨੂੰ, ਠੀਕ ਹੈ।
ਸੂਈ ਨੂੰ ਇੱਕ ਹਫ਼ਤਾ ਹੋਇਆ ਜੀ ਇਹਨੂੰ।
ਸੂਈ ਨੂੰ ਇੱਕ ਹਫ਼ਤਾ ਹੋਇਆ। ਬੱਚਾ ਭਰਾ ਮਗਰ ਕੀ ਆ?
ਕੱਟਾ ਜੀ। ਉਹ ਕਿਹੜਾ
ਕੱਟਾ ਦਿਖਾ ਦਈਏ। ਲੋ ਭਰਾ, ਕੱਟਾ ਚੈੱਕ ਕਰ ਸਕਦੇ ਹੋ ਤੁਸੀਂ, ਇਹ ਸੀ ਕੱਟਾ। ਠੀਕ ਹੈ ਜੀ। ਲਿਓ ਭਰਾ, ਤੋਰ ਦਿਓ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ। ਇੱਕ ਥਣ ਬਾਈ, ਕਿਹੜਾ ਦੇ ਥਣ ਚ ਦੁੱਧ ਘੱਟ ਆ ਥੋੜਾ?
ਮਗਰਲੇ ਚ ਥੋੜੀਆਂ ਧਾਰਾਂ ਹੀ ਘੱਟ ਆ ਜੀ।
ਮਗਰਲੇ ਥਣ ਚ ਥੋੜਾ ਧਾਰਾਂ ਘੱਟ ਆ, ਠੀਕ ਹੈ ਜੀ। ਰੋਕ ਲਓ ਮਾੜਾ, ਆਪਾਂ ਚੈੱਕ ਵੀ ਕਰਾ ਦਈਏ ਥਣ। ਲਓ ਜੀ, ਮਾੜਾ ਤੋਰ ਦੋ ਮਾੜਾ ਮੂੰਹ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ, ਚਵਾਈ ਹੋਈ ਵੀ ਆ।
ਚਵਾਈ ਹੋਈ ਵੀ ਹੈ ਜੀ ਇਹਦੀ।
ਸਵੇਰ ਦਾ ਟਾਈਮ ਆ ਭਰਾ, ਠੀਕ ਹੈ ਜੀ। ਸਾਢੇ ਨੌ ਦਸ ਕੁ ਦਾ ਟਾਈਮ ਆ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਰੇਟ ਭਰਾ ਦਾ ਜਾਇਜ਼ ਆ?
ਰੇਟ ਬਸ ਇਹਦਾ ਜੀ ਦੇਣ ਲੈਣ ਜੀ ਕਰਨਾ ਆਪਾਂ, ਕੋਈ ਬਾਹਲਾ ਓਲਾ ਨਹੀਂ ਰੱਖਣਾ ਹੈਗਾ।
ਠੀਕ ਹੈ ਜੀ।
ਬਸ ਸੱਠ ਹਜ਼ਾਰ ਰੁਪਏ ਮੁੱਲ ਆ ਜੀ।
ਸੱਠ ਹਜ਼ਾਰ ਰੁਪਇਆ।
ਹਫ਼ਤਾ ਸੂਈ ਨੂੰ ਹੋਇਆ ਜਮਾ ਜੀ।
ਠੀਕ ਹੈ ਜੀ। ਹਫਤਾ ਸੂਈ ਨੂੰ ਹੋਇਆ, ਸੱਠ ਹਜ਼ਾਰ ਰੇਟ।
ਅੱਠ ਨੌ ਕਿਲੋ ਦੁੱਧ ਕਰ ਜੂ ਜੀ।
ਠੀਕ ਹੈ ਜੀ। ਤੇ ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਇਹ ਗਾਂ ਆ ਗਈ ਤੋਕੜ ਜੀ।
ਹਾਂਜੀ,
ਅੱਠ ਸਾਢੇ ਅੱਠ ਕਿਲੋ ਦੁੱਧ ਆ ਜੀ, ਅੱਠ ਹੀ ਮੰਨਿਓ।
ਠੀਕ ਹੈ ਜੀ। ਤੋਕੜ ਗਾਂ, ਟੀਕਾ ਟੂਕਾ ਭਰਾ ਭਰਾ?
ਨਾ ਨਾ, ਟੀਕਾ ਟੂਕਾ ਕੋਈ ਨਹੀਂ ਭਰਾ ਜੀ, ਆਪਣੇ ਕੋਲ ਆ ਕੇ ਬੋਲੀ ਵੀ ਹੈ ਨੀ ਗੀ।
ਠੀਕ ਹੈ ਜੀ। ਤੋਰ ਦੋ ਭਰਾ। ਲਓ ਭਰਾ, ਬਾਈ ਕੋਲ ਤੋਕੜ ਗਾਂ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ,
ਜਾਤ ਵਾਲੀ ਬਹਿੜ ਆ ਜੀ ਪੂਰੀ।
ਜਾਤ ਵਾਲੀ ਬੈੜ ਆ ਪੂਰੀ। ਠੀਕ ਹੈ ਜੀ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਬਾਈ। ਦੋਨੇ ਟਾਈਮ ਚਾਰ ਮਿਲਦੀ ਹੈ ਦੋ ਟਾਈਮ?
ਹਾਂ ਹਾਂ ਜੀ, ਹਾਂਜੀ, ਭਾਵੇਂ ਤਿੰਨ ਟਾਈਮ ਚੋਈ ਜਾਓ, ਪੂਰੀ ਫੁੱਲ ਠੰਡੀ ਸੀਲ ਆ ਜੀ।
ਪੂਰੀ ਠੰਡੀ ਸੀ ਲਾ? ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਬਸ ਇਹਦਾ ਵੀ ਦੇਣ ਲੈਣ ਜੀ ਪੱਚੀ ਹਜ਼ਾਰ
ਪੱਚੀ ਹਜ਼ਾਰ। ਠੀਕ ਹੈ ਜੀ। ਬੰਨ ਦੋ। ਲਓ ਜੀ, ਚੈੱਕ ਕਰ ਸਕਦੇ ਹੋ, ਰੇਟ ਇਹਦਾ ਪੱਚੀ ਹਜ਼ਾਰ।
ਜੀ, ਜਿਵੇਂ ਮਰਜ਼ੀ ਲੈ, ਧਾਰਾਂ ਮਾਰਨੀ ਧਾਰਾਂ ਹੀ ਮਾਰ ਦੇਣਾ।
ਲਓ ਜੀ, ਧਾਰਾ ਮਾਰ ਦਿਓ। ਲਓ ਜੀ, ਚੈੱਕ ਕਰ ਸਕਦੇ ਭਰਾ, ਰੇਟ ਜਮਾ ਜਾਇਜ਼ ਆ। ਲਓ ਜੀ, ਠੀਕ ਹੈ ਜੀ,
ਇਹ ਥੋੜੇ ਕਰਕੇ।
ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਰੇਟ ਬਾਈ ਨੇ ਜਮਾ ਜਾਇਜ਼ ਦੱਸਿਆ। ਦੁੱਧ ਵੀਰੇ ਸੱਤ ਲੀਟਰ ਦੱਸਿਆ ਨਾ?
ਅੱਠ ਆ ਜੀ, ਬਸ ਕਿਲੋ ਘੱਟ ਮੰਨ ਕੇ ਆਜੋ ਜੀ ਪਸ਼ਮੀ।
ਸੱਤ ਅੱਠ ਲੀਟਰ, ਠੀਕ ਹੈ ਜੀ। ਬਸ ਬਸ, ਠੀਕ ਹੈ ਜੀ। ਬਾਈ ਜੀ ਨੇ ਜਮਾ ਰੇਟ ਬਿਲਕੁਲ ਜਾਇਜ਼ ਹੀ ਆਖਿਆ ਦੋਨਾਂ ਮੱਝ ਦੇ ਤੇ ਗਾਂ ਦਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਮਿਲਦੇ ਹਾਂ ਅਗਲੀ ਵੀਡੀਓ ਚ। Okay, bye.